ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਪਿਛਲੇ ਹਫਤੇ ਡੇਢ ਹਫਤੇ ਤੋਂ ਆਪਣੇ ਚੈਨਲ ਦੇ ਉੱਤੇ ਲਗਾਤਾਰ ਅਜਿਹੀਆਂ ਵੀਡੀਓਜ਼ ਪਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਜਿਹੜੀਆਂ ਤੁਹਾਨੂੰ ਵੱਧ ਤੋਂ ਵੱਧ ਜਾਣਕਾਰੀ ਦੇ ਸਕਣ ਰੁਜ਼ਗਾਰ ਦੇ ਬਾਰੇ 'ਚ, ਤਾਂ ਕਿ ਹਰ ਕਿਸੇ ਕੋਲ ਆਪਣਾ ਕੰਮ ਹੋਵੇ, ਉਹਦੇ ਹੱਥ ਦੇ ਵਿੱਚ ਆਪਣਾ ਪੈਸਾ ਹੋਵੇ। ਬਹੁਤਾ ਕਰਕੇ ਮੈਂ ਅਜਿਹੇ ਕੰਮਾਂ ਬਾਰੇ ਦੱਸਦੀ ਹਾਂ ਜਿਹੜੇ ਜਾਂ ਤਾਂ ਜ਼ੀਰੋ ਇਨਵੈਸਟਮੈਂਟ ਤੋਂ ਸ਼ੁਰੂ ਹੁੰਦੇ ਆ ਜਾਂ ਫਿਰ ਤੁਸੀਂ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ ਉਹਨਾਂ ਕੰਮਾਂ ਨੂੰ ਘਰ ਬੈਠੇ ਹੀ ਕਰ ਸਕਦੇ ਹੋ। ਪਰ ਜੇਕਰ ਮੈਂ ਭੈਣਾਂ ਦੀ ਗੱਲ ਕਰਾਂ ਤਾਂ ਸਮੱਸਿਆ ਇਹ ਹੁੰਦੀ ਹੈ ਕਿ ਘੱਟ ਤੋਂ ਘੱਟ ਪੈਸੇ ਵੀ ਭੈਣਾਂ ਕੋਲ ਜਾਂ ਤਾਂ ਨਹੀਂ ਹੁੰਦੇ, ਅਤੇ ਜੇ ਉਹ ਨਹੀਂ ਹੁੰਦੇ ਫਿਰ ਉਹਨਾਂ ਨੂੰ ਕਿਤੋਂ ਮਿਲਦੇ ਵੀ ਨਹੀਂ, ਕਿਉਂਕਿ ਨਾ ਤਾਂ ਸਾਡੇ ਨਾਂ 'ਤੇ ਕੋਈ ਜ਼ਮੀਨ ਜਾਇਦਾਦ ਹੁੰਦੀ ਹੈ ਕਿ ਬੈਂਕ ਸਾਨੂੰ ਲੋਨ ਦੇ ਦੇਣ, ਹੈ ਨਾ, ਅਤੇ ਨਾ ਹੀ ਮਤਲਬ ਕੁਝ ਅਜਿਹਾ ਸਾਡੇ ਕੋਲ ਹੁੰਦਾ ਜਿਹਨੂੰ ਰੱਖ ਕੇ ਅਸੀਂ ਕਿਸੇ ਤੋਂ ਮਤਲਬ ਜਿਹੜੀ ਹੈ ਫਾਈਨੈਂਸ਼ੀਅਲ ਹੈਲਪ ਜਿਹੜੀ ਹੈਗੀ ਆ ਉਹ ਲੈ ਸਕੀਏ, ਠੀਕ ਹੈ। ਤਾਂ ਹੁਣ ਇਹ ਪੈਸਾ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਲਈ ਕਿੱਥੋਂ ਮਿਲੂਗਾ, ਤਾਂ ਉਸ ਪੈਸੇ ਦਾ ਪ੍ਰਬੰਧ ਜਿਹੜਾ ਹੈਗਾ ਕਿਵੇਂ ਕਰਨਾ, ਉਹਦੇ ਬਾਰੇ 'ਚ ਮੈਂ ਅੱਜ ਦੀ ਗੱਲਬਾਤ ਦੇ ਵਿੱਚ ਤੁਹਾਨੂੰ ਦੱਸਾਂਗੀ। ਇਸ ਗੱਲਬਾਤ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਪਰ ਇਹਦੇ ਨਾਲ ਹੀ ਜਿਹੜੀਆਂ ਮੈਂ ਇੱਕ ਦੋ ਚੰਗੀਆਂ ਚੀਜ਼ਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਕਿ ਬਹੁਤ ਚੰਗਾ ਰਿਸਪੌਂਸ ਜਿਹੜਾ ਹੈਗਾ ਉਹ ਮਿਲ ਰਿਹਾ। ਬਹੁਤ ਸਾਰੇ ਸੁਨੇਹੇ ਇਸ ਤਰ੍ਹਾਂ ਦੇ ਪਹੁੰਚੇ ਹੋਏ ਆ ਕਿ ਅਸੀਂ ਤੁਹਾਡੀਆਂ ਵੀਡੀਓਜ਼ ਸੁਣਦੇ ਹਾਂ ਲਗਾਤਾਰ, ਸਾਨੂੰ ਮੋਟੀਵੇਸ਼ਨ ਮਿਲ ਰਹੀ ਹੈ, ਅਸੀਂ ਵੀ ਕੋਈ ਕੰਮ ਕਰਨਾ ਚਾਹੁੰਦੇ ਹਾਂ। ਪਰ ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਕੰਮ ਕਰਨ ਦੇ ਕੁਝ ਨਿਯਮ ਹੁੰਦੇ ਨੇ। ਤੁਸੀਂ ਸਿਰਫ ਮੇਰੀ ਗੱਲ ਸੁਣ ਕੇ ਸਿਰਫ ਮੋਟੀਵੇਸ਼ਨ ਦੇ ਨਾਲ ਕੰਮ ਨਹੀਂ ਹੁੰਦਾ, ਇੱਕ ਤਾਂ ਉਹਦੇ ਲਈ ਪੈਸਾ ਚਾਹੀਦਾ ਅਤੇ ਸਭ ਤੋਂ ਪਹਿਲੀ ਜਿਹੜੀ ਚੀਜ਼ ਚਾਹੀਦੀ ਹੈ ਉਹਦੇ ਲਈ, ਠੀਕ ਹੈ, ਉਹ ਚਾਹੀਦਾ ਹੁੰਦਾ ਤੁਹਾਡਾ ਆਪਣੇ ਆਪ ਦੇ ਉੱਤੇ ਯਕੀਨ ਕਿ ਹਾਂ ਅਸੀਂ ਕੰਮ ਕਰਨਾ ਹੀ ਕਰਨਾ ਹੈ, ਅਸੀਂ ਹਰ ਹਾਲ ਦੇ ਵਿੱਚ ਕਰਨਾ ਹੈ, ਅਸੀਂ ਆਪਣੇ ਹਾਲ ਬਦਲਨੇ ਆ, ਠੀਕ ਹੈ। ਹੁਣ ਇਹਦੇ ਬਾਰੇ ਜੇ ਮੈਂ ਸਾਇੰਸ ਦੇ ਨਾਲ ਥੋੜ੍ਹਾ ਜਿਹਾ ਇਸ ਗੱਲ ਨੂੰ ਜੋੜਾਂ ਨਾ, ਇੱਕ ਨਾ ਸਿਧਾਂਤ ਹੈ ਮਰਫੀ ਦਾ, ਠੀਕ ਹੈ, ਜਿਹਨੂੰ ਕਹਿੰਦੇ ਆ ਮਰਫੀਜ਼ ਲਾਅ। ਉਹ ਸਿਧਾਂਤ ਕੀ ਕਹਿੰਦਾ ਕਿ ਤੁਸੀਂ ਜਿਹੜੀ ਚੀਜ਼ ਤੋਂ ਸਭ ਤੋਂ ਜ਼ਿਆਦਾ ਡਰਦੇ ਹੋ ਨਾ, ਉਹ ਚੀਜ਼ ਜ਼ਰੂਰ ਹੁੰਦੀ ਹੈ। ਇਸ ਲਈ ਡਰਨਾ ਬੰਦ ਕਰੋ ਕਿ ਹਾਏ ਜੇ ਮੈਨੂੰ ਲੋਸ ਹੋ ਗਿਆ, ਹਾਏ ਜੇ ਮੈਂ ਕਾਮਯਾਬ ਨਾ ਹੋਈ। ਉਹ ਜੇ ਨਾ ਹੋਏ ਤਾਂ ਵੈਸੇ ਵੀ ਤਾਂ ਬੈਠੀਆਂ ਹੀ ਹੋ, ਫਿਰ ਕੀ ਹੈ, ਨਹੀਂ ਹੋਣਗੀਆਂ। ਤੁਸੀਂ ਕਿਹੜਾ ਕੋਈ ਕਰੋੜਾਂ ਅਰਬਾਂ ਜਾਂ ਲੱਖਾਂ ਰੁਪਇਆ ਇਨਵੈਸਟ ਕਰਨ ਲੱਗੀਆਂ ਹੋ ਕਿ ਤੁਸੀਂ ਮਤਲਬ ਤੁਹਾਡਾ ਪੈਸਾ ਡੁੱਬ ਜਾਏਗਾ। ਤੁਸੀਂ ਤਾਂ ਘਰੇ ਬੈਠ ਕੇ ਸਿਰਫ ਮਿਹਨਤ ਕਰਨੀ ਹੈ, ਤੁਹਾਡੀ ਤਾਂ ਇਹਦੇ 'ਚ ਲਾਗਤ ਹੀ ਕੋਈ ਨਹੀਂ ਹੈਗੀ ਜਿਹੜੇ ਕੰਮ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ। ਤਾਂ ਤੁਸੀਂ ਮਤਲਬ ਪਹਿਲਾਂ ਤਾਂ ਇਸ ਗੱਲ ਤੋਂ ਆਪਣੇ ਆਪ ਨੂੰ ਪੋਜ਼ੀਟਿਵ ਹੋਣਾ ਸ਼ੁਰੂ ਕਰੋ, ਇਸ ਗੱਲ ਤੋਂ ਡਰਨਾ ਬੰਦ ਕਰੋ ਕਿ ਅਸੀਂ ਮਤਲਬ ਜੇ ਸਾਨੂੰ ਨੁਕਸਾਨ ਹੋ ਗਿਆ, ਜੇ ਕੰਮ ਨਾ ਚੱਲਿਆ ਨਾ ਚੱਲਿਆ ਤਾਂ ਬਾਅਦ ਦੇ ਵਿੱਚ ਦੇਖਾਂਗੇ। ਪਹਿਲਾਂ ਇੱਕ ਵਾਰ ਉਹਨੂੰ ਜਜ਼ਬੇ ਦੇ ਨਾਲ ਸ਼ੁਰੂ ਤਾਂ ਕਰੋ, ਕਿਉਂਕਿ ਸ਼ੁਰੂਆਤ ਬਹੁਤ ਜ਼ਰੂਰੀ ਹੁੰਦੀ ਹੈ। ਅਤੇ ਦੂਜੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਜ਼ਰੂਰੀ ਤੌਰ 'ਤੇ ਕਰਨੀ ਆ ਕਿ ਕੋਈ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਨਾ ਇੱਕ ਚੀਜ਼ ਬਹੁਤ ਧਿਆਨ ਦੇ ਵਿੱਚ ਰੱਖ ਲਓ, ਜਿਹਨੂੰ ਇੱਕ ਹਿੰਦੀ ਫਿਲਮੀ ਗੀਤ ਹੈ ਨਾ ਮਸ਼ਹੂਰ ਕਿ ਕੁਛ ਤੋ ਲੋਕ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ, ਠੀਕ ਹੈ। ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਲੋਕਾਂ ਦੀਆਂ ਗੱਲਾਂ ਦੇ ਵਿੱਚ ਨਹੀਂ ਆਈਦਾ, ਲੋਕ ਤੁਹਾਡੇ ਘਰ ਖਰਾਬ ਕਰ ਦਿੰਦੇ ਆ, ਠੀਕ ਹੈ। ਲੋਕ ਤੁਸੀਂ ਕੋਈ ਵੀ ਕੰਮ ਕਰੋਗੇ ਨਾ, ਲੋਕ ਉਹਦੇ ਬਾਰੇ ਗੱਲਾਂ ਕਰਨਗੇ ਹੀ ਕਰਨਗੇ। ਇਹ ਸਿਰਫ ਮੈਂ ਨਹੀਂ ਕਹਿੰਦੀ, ਜਿੰਨੀਆਂ ਵੀ ਕੰਮਕਾਜੀ ਕੁੜੀਆਂ ਨੇ, ਜਿਹੜੀਆਂ ਵੀ ਘਰ ਤੋਂ ਬਾਹਰ ਜਾਂਦੀਆਂ, ਚਾਹੇ ਉਹ ਨੌਕਰੀ ਪੇਸ਼ਾ ਨੇ, ਚਾਹੇ ਉਹ ਕੋਈ ਆਪਣਾ ਕੰਮ ਕਰ ਰਹੀਆਂ ਨੇ, ਉਹਨਾਂ ਸਾਰੀਆਂ ਬਾਰੇ ਹੀ ਲੋਕ ਕੋਈ ਨਾ ਕੋਈ ਗੱਲ ਜ਼ਰੂਰ ਕਰਦੇ ਆ, ਠੀਕ ਹੈ, ਕਿਉਂਕਿ ਲੋਕਾਂ ਨੂੰ ਕੰਮ ਹੀ ਹੈ। ਤੇ ਇਹ ਗੱਲਾਂ ਕਰਨ ਵਾਲੇ ਵੀ ਮੋਸਟਲੀ ਜੈਂਟਸ ਨਹੀਂ ਹੁੰਦੇ ਹੈਗੇ, ਕਿਉਂਕਿ ਬੰਦਿਆਂ ਕੋਲ ਹੋਰ ਕੰਮ ਬਹੁਤ ਵਾਧੂ ਹੁੰਦੇ ਆ। ਇਹਦੀ ਸ਼ੁਰੂਆਤ ਵੀ ਸਾਡਾ ਆਪਣਾ ਹੀ ਭਾਈਚਾਰਾ, ਔਰਤਾਂ ਹੀ ਕਰਦੀਆਂ ਤੇ ਅਜਿਹੀਆਂ ਔਰਤਾਂ ਕਰਦੀਆਂ ਜਿਨ੍ਹਾਂ ਨੂੰ ਆਪਣੇ ਘਰਾਂ ਦੇ ਵਿੱਚ ਜਾਂ ਤਾਂ ਕੋਈ ਪੁੱਛ ਨਹੀਂ ਰਿਹਾ ਹੁੰਦਾ ਜਾਂ ਫਿਰ ਉਹ ਕੰਮ ਕਰ ਨਹੀਂ ਸਕਦੀਆਂ ਹੁੰਦੀਆਂ, ਕਿਉਂਕਿ ਸਾਰੀ ਜ਼ਿੰਦਗੀ ਮਿਹਨਤ ਨਹੀਂ ਕੀਤੀ ਹੁੰਦੀ ਤੇ ਮਿਹਨਤ ਕਰਨ ਤੋਂ ਡਰਦੀਆਂ ਹੁੰਦੀਆਂ। ਫਿਰ ਉਹਨਾਂ ਨੂੰ ਡਰ ਲੱਗ ਰਿਹਾ ਹੁੰਦਾ ਕਿ ਜੇ ਇਹਨਾਂ ਨੇ ਕੁਝ ਕਰ ਲਿਆ, ਇਹ ਵੀ ਕਾਮਯਾਬ ਹੋ ਗਈਆਂ, ਤਾਂ ਕਿਤੇ ਬਾਕੀ ਸਾਨੂੰ ਨਾ ਕਹਿ ਦੇਣ ਵੀ ਦੇਖਿਆ ਫਲਾਣੇ ਫਲਾਣੇ ਨੇ ਵੀ ਕੁਝ ਕਰ ਲਿਆ, ਤੂੰ ਹੀ ਕੁਝ ਨਹੀਂ ਕੀਤਾ। ਤਾਂ ਆਪਣੇ ਆਪ ਨੂੰ ਬਚਾਉਣ ਲਈ ਉਹ ਤੁਹਾਨੂੰ ਵੀ ਨੈਗੇਟਿਵ ਕਰਦੀਆਂ ਨੇ, ਠੀਕ ਹੈ। ਅਜਿਹੇ ਲੋਕਾਂ ਤੋਂ ਤੁਹਾਨੂੰ ਬਹੁਤ ਸਾਵਧਾਨ ਹੋਣ ਦੀ ਜ਼ਰੂਰਤ ਹੈ। ਕਿਸੇ ਦੀਆਂ ਗੱਲਾਂ ਨਾ ਸੁਣੋ। ਲੋਕ ਤੁਹਾਨੂੰ ਘਰੇ ਖਾਣ ਨੂੰ ਦੇਣ ਨਹੀਂ ਆਉਂਦੇ ਹੈਗੇ, ਲੋਕੀ ਤੁਹਾਡੇ ਲਈ ਕੁਝ ਕਰਦੇ ਨੇ? ਜੇ ਕਰਦੇ ਆ, ਫਿਰ ਤੁਸੀਂ ਉਹਨਾਂ ਦੀਆਂ ਗੱਲਾਂ ਸੁਣ ਲਓ, ਠੀਕ ਹੈ। ਈਵਨ ਜੇ ਤੁਹਾਡੇ ਹਾਲਾਤ ਮਾੜੇ ਵੀ ਹੋਣਗੇ ਨਾ, ਤਾਂ ਵੀ ਲੋਕਾਂ ਨੇ ਤੁਹਾਡੀਆਂ ਹੀ ਗੱਲਾਂ ਕਰਨੀਆਂ ਕਿ ਲੈ ਇੱਥੇ ਵੀ ਤਾਂ ਇਹ ਇਸ ਤਰ੍ਹਾਂ ਫਿਰਦੇ ਨੇ, ਕੁਝ ਕਰ ਨਹੀਂ ਸਕਦੇ, ਚੰਗੇ ਭਲੇ ਨੇ, ਮਿਹਨਤ ਨਹੀਂ ਕਰ ਸਕਦੇ, ਠੀਕ ਹੈ। ਤੇ ਜੇ ਤੁਸੀਂ ਚੰਗਾ ਭਲਾ ਕਮਾ ਖਾ ਰਹੇ ਹੋ ਨਾ, ਤਾਂ ਲੋਕਾਂ ਨੇ ਫਿਰ ਵੀ ਤੁਹਾਨੂੰ ਹੀ ਕਹਿਣਾ ਹੁੰਦਾ ਹੈ ਕਿ ਪਤਾ ਨਹੀਂ ਇਹਨਾਂ ਕੋਲ ਪੈਸਾ ਕਿੱਥੋਂ ਆ ਰਿਹਾ, ਜਾਂ ਫਿਰ ਇਹਨਾਂ ਕੋਲ ਪੈਸਾ ਆ ਰਿਹਾ, ਇਹਨਾਂ ਦੇ ਲੋਕਾਂ ਨੇ ਜਿਹੜਾ ਹੈਗਾ ਪੈਸੇ ਨੇ ਇਹਨਾਂ ਦਾ ਦਿਮਾਗ ਖਰਾਬ ਕਰਤਾ। ਇਸ ਕਰਕੇ ਲੋਕਾਂ ਦੀਆਂ ਗੱਲਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦੇਣਾ। ਦੂਜੀ ਗੱਲ, ਪੈਸਾ, ਕਿਉਂਕਿ ਤੁਸੀਂ ਕੰਮ ਦੇ ਲਈ ਪੈਸਾ ਕਿੱਥੋਂ ਲੈਣਾ, ਇਹਦੇ ਬਾਰੇ ਵੀ ਆਪਾਂ ਗੱਲ ਕਰਨੀ ਆ, ਤੁਹਾਨੂੰ ਜ਼ਰੂਰ ਦੱਸਾਂਗੀ। ਬਿਲਕੁਲ ਸਰਕਾਰੀ ਤੌਰ ਤੇ ਤੁਹਾਨੂੰ ਪੈਸਾ ਮਿਲੇਗਾ, ਪਰ ਉਸ ਤੋਂ ਪਹਿਲਾਂ ਪੈਸੇ ਬਾਰੇ ਇੱਕ ਚੀਜ਼ ਸਮਝ ਲਓ ਕਿ ਕੋਈ ਵੀ ਕੰਮ ਕਰਨਾ ਤਾਂ ਉਹਦਾ ਇੱਕ ਰੂਲ ਹੈ, ਠੀਕ ਹੈ। ਚਾਹੇ ਤੁਸੀਂ ਮਤਲਬ ਘੱਟ ਤੋਂ ਘੱਟ ਇਨਵੈਸਟਮੈਂਟ ਵਾਲਾ ਕੋਈ ਕੰਮ ਸ਼ੁਰੂ ਕਰਨਾ, ਮੰਨ ਲਓ ਤੁਸੀਂ ਘਰ ਤੋਂ ਸਿਲਾਈ ਦਾ ਹੀ ਕੰਮ ਸ਼ੁਰੂ ਕਰਨਾ, ਠੀਕ ਹੈ, ਸਿਲਾਈ ਕਢਾਈ ਦੀਆਂ ਮਸ਼ੀਨਾਂ ਦੇ ਲਈ ਤੁਹਾਨੂੰ ਪੈਸਾ ਚਾਹੀਦਾ, ਤੁਹਾਨੂੰ ਪਰਿਵਾਰ ਦੇ ਵਿੱਚ ਉਹ ਪੈਸਾ ਨਹੀਂ ਮਿਲ ਰਿਹਾ, ਤੇ ਮੈਂ ਜਿੱਥੋਂ ਤੁਹਾਨੂੰ ਦੱਸੂੰਗੀ ਤੁਹਾਨੂੰ ਉੱਥੋਂ ਪੈਸਾ ਮਿਲ ਜੇਗਾ, ਠੀਕ ਹੈ, ਸਰਕਾਰੀ ਤੌਰ ਤੇ। ਤਾਂ ਤੁਹਾਨੂੰ ਜੇ ਉਹ ਪੈਸਾ ਮਿਲ ਵੀ ਗਿਆ ਨਾ, ਇੱਕ ਚੀਜ਼ ਪੱਕੀ ਕਰ ਲਓ ਕਿ ਜਿਸ ਕੰਮ ਦੇ ਲਈ ਪੈਸਾ ਲਿਆ ਨਾ, ਉਸ ਪੈਸੇ ਨੂੰ ਉੱਥੇ ਹੀ ਲਗਾਉਣਾ। ਦੂਜੀ ਗੱਲ, ਬਿਜ਼ਨਸ ਦੇ ਪੈਸੇ ਦੇ ਨਾਲ ਹੀ ਆਪਣੇ ਕੰਮ ਨੂੰ ਹੋਰ ਵੱਡਾ ਕਰਨਾ। ਮਤਲਬ ਇਹਨੂੰ ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਲਓ ਕਿ ਪੈਸਾ ਜਿਹੜਾ ਤੁਸੀਂ ਕਮਾ ਰਹੀਆਂ ਹੋ ਨਾ, ਇਹਨੂੰ ਤੁਸੀਂ ਇਹ ਸਮਝ ਲਓ ਕਿ ਦੋ ਸਾਲ ਮੰਨ ਲਓ ਤੁਹਾਡੇ ਕੋਲ ਕੋਈ ਆਮਦਨੀ ਆਈ ਹੀ ਨਹੀਂ, ਉਸੇ ਪੈਸੇ ਦੇ ਨਾਲ ਤੁਸੀਂ ਆਪਣੇ ਕੰਮ ਨੂੰ ਹੋਰ ਵੱਡਾ ਕਰਨਾ। ਇਹ ਨਹੀਂ ਕਿ ਹੁਣ ਇਨਕਮ ਆਉਣੀ ਸ਼ੁਰੂ ਹੋ ਗਈ ਤਾਂ ਤੁਸੀਂ ਨਾਲ ਦੀ ਨਾਲ ਆਪਣੇ ਖਰਚੇ ਵਧਾ ਲਓ। ਖਰਚੇ ਵਧਾਉਣ 'ਚ ਕੋਈ ਦਿੱਕਤ ਨਹੀਂ ਹੈ, ਪਰ ਉਹ ਘਟਦੇ ਨਹੀਂ ਹੈਗੇ ਬਾਅਦ ਦੇ ਵਿੱਚ, ਠੀਕ ਹੈ। ਇਸ ਕਰਕੇ ਪਹਿਲਾਂ ਜਿਹੜਾ ਪੈਸਾ ਹੈਗਾ ਆਪਣੇ ਬਿਜ਼ਨਸ ਨੂੰ ਗਰੋ ਕਰਨ ਦੇ ਵਿੱਚ, ਆਪਣੇ ਕੰਮ ਨੂੰ ਗਰੋ ਕਰਨ ਦੇ ਵਿੱਚ ਲਾਓ। ਘੱਟ ਤੋਂ ਸ਼ੁਰੂ ਕਰੋ ਤੇ ਫਿਰ ਉਸ ਕੰਮ ਨੂੰ ਵੱਡਾ ਕਰੋ। ਬਹੁਤ ਸਾਰੇ ਕੰਮ ਨੇ, ਬੇਕਰੀ ਦਾ ਕੰਮ ਘਰ ਤੋਂ ਤੁਸੀਂ ਕਰ ਸਕਦੀਆਂ ਹੋ। ਔਨਲਾਈਨ ਤੁਸੀਂ ਦਸ ਤੋਂ ਪੰਦਰਾਂ ਦਿਨ ਦਾ ਵੀ ਕੋਰਸ ਕਰ ਲਓ ਨਾ ਬੇਕਰੀ ਦਾ, ਤੁਹਾਨੂੰ ਬਹੁਤ ਅੱਛੇ ਕੇਕ ਵਗੈਰਾ ਬਣਾਉਣੇ ਜਿਹੜੇ ਆ ਉਹ ਆ ਜਾਂਦੇ ਆ। ਤੇ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਡਿਮਾਂਡ ਹੈ, ਖਾਸ ਕਰਕੇ ਪਿੰਡਾਂ ਦੇ ਵਿੱਚ ਫਰੈਸ਼ ਚੀਜ਼ ਹਰ ਕੋਈ ਭਾਲਦਾ। ਤੇ ਸਾਨੂੰ ਪਤਾ ਜਿਹੜੇ ਅਸੀਂ ਪਿੰਡਾਂ ਦੇ ਵਿੱਚ ਰਹਿੰਦੇ ਹਾਂ ਕਿ ਸਾਨੂੰ ਕੋਈ ਵੀ ਚੀਜ਼ ਚਾਹੀਦੀ ਹੁੰਦੀ ਆ ਤਾਂ ਨੇੜਲੇ ਸ਼ਹਿਰ ਦੇ ਵਿੱਚ ਉਹੀ ਇੱਕ ਦੋ ਬੇਕਰੀਜ਼ ਹੁੰਦੀਆਂ, ਤੇ ਅਸੀਂ ਕਈ ਵਾਰ ਇਹ ਗੱਲ ਕਹਿੰਦੇ ਵੀ ਹੁੰਦੇ ਹਾਂ ਕਿ ਉਹਨਾਂ ਤੋਂ ਫਰੈਸ਼ ਚੀਜ਼ ਨਹੀਂ ਮਿਲਦੀ, ਹੈ ਨਾ।
ਤੇ ਜੇ ਤੁਹਾਨੂੰ ਫਰੈਸ਼ ਚਾਹੀਦੀ ਹੈ, ਤੁਹਾਨੂੰ ਉਹਦੇ ਲਈ ਕਿੰਨੇ ਕਿੰਨੇ ਦਿਨ ਪਹਿਲਾਂ ਔਡਰ ਜਿਹੜਾ ਹੈਗਾ ਉਹ ਕਰਨਾ ਪੈਂਦਾ। ਜੇ ਜੇ ਕਿਸੇ ਨੂੰ ਪਤਾ ਹੋਊਗਾ ਕਿ ਉਹਦੇ ਘਰ ਦੇ ਨੇੜੇ ਇਹ ਚੀਜ਼ ਅਵੇਲੇਬਲ ਹੈ, ਤਾਂ ਕੋਈ ਕਿਉਂ ਨਹੀਂ ਤੁਹਾਡੇ ਤੋਂ ਖਰੀਦੂਗਾ, ਠੀਕ ਹੈ? ਸ਼ਹਿਰ ਤੋਂ ਵੀ ਤਾਂ ਖਰੀਦਣੀ ਹੈ ਤੇ ਇਹਦੀ ਜ਼ਰੂਰਤ ਤਾਂ ਸਾਰਿਆਂ ਨੂੰ ਪੈਂਦੀ ਹੈ। ਪਰ ਤੁਹਾਨੂੰ ਇਹਨੂੰ ਕੰਮ ਨੂੰ ਸ਼ੁਰੂ ਕਰਨ ਲਈ ਤੁਹਾਨੂੰ ਜ਼ਿਆਦਾ ਨਹੀਂ ਤਾਂ ਤੁਹਾਨੂੰ ਮਤਲਬ ਹੈਗਾ ਜਿਹੜਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਚਾਹੀਦਾ ਹੁੰਦਾ। ਕੋਈ ਬਹੁਤੀ ਵੱਡੀ ਰਕਮ ਨਹੀਂ ਹੈ, ਇਸ ਤੋਂ ਮਹਿੰਗੇ ਅੱਜ ਕੱਲ੍ਹ ਸਾਰਿਆਂ ਕੋਲ ਫੋਨ ਹੁੰਦੇ ਆ। ਪਰ ਸਮੱਸਿਆ ਉੱਥੇ ਸ਼ੁਰੂ ਹੁੰਦੀ ਹੈ ਕਿ ਜਦੋਂ ਤੁਹਾਡੇ ਕੋਲ ਇੰਨਾ ਵੀ ਪੈਸਾ ਨਹੀਂ ਹੁੰਦਾ ਤੇ ਤੁਹਾਨੂੰ ਕੋਈ ਪੈਸਾ ਨਹੀਂ ਦਿੰਦਾ, ਤਾਂ ਫਿਰ ਉੱਥੇ ਤੁਹਾਡੀ ਹੈਲਪ ਕੌਣ ਕਰੇਗਾ? ਉੱਥੇ ਤੁਹਾਡੀ ਹੈਲਪ ਜਿਹੜੀ ਹੈ ਉਹ ਕਰਨਗੇ ਸੈਲਫ ਹੈਲਪ ਗਰੁੱਪ। ਜੀ ਹਾਂ, ਇਹ ਬਿਲਕੁਲ ਪਿੰਡਾਂ ਦੇ ਵਿਕਾਸ ਦੇ ਲਈ, ਬਿਲਕੁਲ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਲੋਅਰ ਲੈਵਲ ਤੋਂ ਸ਼ੁਰੂ ਹੋਇਆ ਇਹ ਸਰਕਾਰੀ ਕੰਮ ਹੈ। ਇਹ ਸਰਕਾਰ ਦਾ ਹੀ ਇੱਕ ਜਿਹੜਾ ਹੈ ਇਸ ਤਰ੍ਹਾਂ ਦਾ ਉਪਰਾਲਾ ਸੀ ਕਿ ਔਰਤਾਂ ਨੂੰ ਜਿਹੜਾ ਹੈ ਉਹ ਆਤਮ ਨਿਰਭਰ ਬਣਾਉਣਾ, ਸਮਰੱਥ ਬਣਾਉਣਾ। ਸੈਲਫ ਹੈਲਪ ਗਰੁੱਪ ਜਿਹੜੇ ਨੇ, ਇਹ ਮਤਲਬ ਇਹਦੇ ਵਿੱਚ ਨਾ ਤੁਸੀਂ ਸਾਰੀਆਂ ਹੋ ਸਕਦੀਆਂ ਹੋ। ਇਹਦੇ 'ਚ ਕਿਸੇ ਦਾ ਪੜ੍ਹਿਆ ਲਿਖਿਆ ਹੋਣਾ ਜਾਂ ਆਰਥਿਕ ਤੌਰ 'ਤੇ ਕੋਈ ਕਿਸ ਤਰ੍ਹਾਂ ਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਗਰੁੱਪ ਬਣਾਉਣਾ, ਜਿਸ ਗਰੁੱਪ ਦੇ ਵਿੱਚ ਘੱਟ ਤੋਂ ਘੱਟ ਦਸ ਮੈਂਬਰ ਹੋ ਸਕਦੇ ਆ, ਵੱਧ ਤੋਂ ਵੱਧ ਵੀਹ ਹੋ ਸਕਦੇ ਆ, ਠੀਕ ਹੈ। ਹੁਣ ਇਹਨਾਂ ਲੋਕਾਂ ਨੇ ਮਹੀਨਾ ਵਾਈਜ਼, ਮਹੀਨਾਵਾਰ ਜਿਹੜੀ ਹੈ ਤੁਸੀਂ ਇੱਕ ਰਾਸ਼ੀ ਰੱਖਦੇ ਹੋ ਕਿ ਅਸੀਂ ਹਰ ਮਹੀਨੇ, ਕਿਸੇ ਨੇ ਸੌ ਰੁਪਇਆ ਕਿਸ਼ਤ ਰੱਖੀ ਹੁੰਦੀ ਹੈ, ਕਿਸੇ ਨੇ ਦੋ ਸੌ ਰੱਖੀ ਹੁੰਦੀ ਹੈ, ਮਤਲਬ ਪੂਰੇ ਗਰੁੱਪ ਦੀ ਜਿਹੜੀ ਕਿਸ਼ਤ ਹੈਗੀ ਆ ਉਹ ਸੇਮ ਹੁੰਦੀ ਹੈ, ਠੀਕ ਹੈ। ਚਾਹੇ ਤੁਸੀਂ ਪਹਿਲਾਂ ਹੀ ਤੈਅ ਕਰ ਲਓ, ਕਿਉਂਕਿ ਉਨੀ ਕਿਸ਼ਤ ਰੱਖਿਓ ਜਿੰਨੀ ਸਾਰੇ ਮੈਂਬਰ ਭਰ ਸਕਣ, ਕਿ ਕੋਈ ਮਹੀਨੇ ਦਾ ਸੌ ਰੁਪਇਆ ਸੇਵਿੰਗ ਕਰ ਰਿਹਾ, ਕੋਈ ਦੋ ਸੌ ਕਰ ਰਿਹਾ, ਠੀਕ ਹੈ। ਜਾਂ ਮੰਨ ਲਓ ਤੁਸੀਂ ਪੰਜ ਸੌ, ਹਜ਼ਾਰ ਤੱਕ ਵੀ ਤੁਸੀਂ ਜਿੰਨੀ ਵੀ ਸੇਵਿੰਗ ਕਰ ਸਕਦੇ ਹੋ, ਸੌ ਰੁਪਇਆ ਘੱਟ ਤੋਂ ਘੱਟ ਤੁਸੀਂ ਸੌ ਰੁਪਏ ਤੋਂ ਵੀ ਇਸ ਗਰੁੱਪ ਨੂੰ ਸ਼ੁਰੂ ਕਰ ਸਕਦੇ ਹੋ ਕਿ ਸੌ ਰੁਪਇਆ ਮਹੀਨੇ ਦਾ। ਮੰਨ ਲਓ ਤੁਸੀਂ ਦਸ ਮੈਂਬਰ ਹੋ ਤਾਂ ਤੁਸੀਂ ਮਹੀਨੇ ਦਾ ਹਜ਼ਾਰ ਰੁਪਇਆ ਇੱਕ ਜਿਹੜੀ ਨਿਸ਼ਚਿਤ ਮਿਆਦ ਹੈਗੀ ਆ, ਠੀਕ ਹੈ, ਇੱਕ ਤਰੀਕ ਦੇ ਉੱਤੇ ਤੁਸੀਂ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਗੇ ਤੇ ਉਹ ਤੁਹਾਡੇ ਪੈਸੇ ਜਿਹੜੇ ਆ ਉਹ ਗਰੁੱਪ ਦੇ ਵਿੱਚ ਇਕੱਠੇ ਹੋ ਜਾਣਗੇ, ਠੀਕ ਹੈ। ਹੁਣ ਉਹ ਤੁਹਾਡਾ ਆਪਣਾ ਹੀ ਪੈਸਾ ਜਿਹੜਾ ਬੈਂਕ ਦੇ ਵਿੱਚ ਇਕੱਠਾ ਹੋਇਆ ਪਿਆ ਰਹੂਗਾ, ਠੀਕ ਹੈ। ਹੁਣ ਜੇ ਤੁਹਾਡੇ ਚੋਂ ਕਿਸੇ ਨੂੰ ਜ਼ਰੂਰਤ ਹੈ ਤਾਂ ਤੁਸੀਂ ਉਸ ਪੈਸੇ ਨੂੰ ਉੱਥੋਂ ਕਢਵਾ ਲਓਗੇ ਤੇ ਉਹਨੂੰ ਉਹਦੀ ਇੱਕ ਕਿਸ਼ਤ ਜਿਹੜੀ ਹੈਗੀ ਹੈ ਬੈਂਕ ਨਾਲ ਬੰਨ੍ਹ ਲਓਗੇ ਕਿ ਅਸੀਂ ਇੰਨੀ ਕਿਸ਼ਤ ਜਿਹੜੀ ਹੈਗੀ ਹੈ ਉਹ ਇਸ ਚੀਜ਼ ਦੀ ਜਿਹੜੀ ਹੈ ਮੋੜਾਂਗੇ, ਠੀਕ ਹੈ। ਹੁਣ ਜਦੋਂ ਬੈਂਕ ਦੇਖੂਗਾ ਕਿ ਤੁਹਾਡਾ ਰਿਕਾਰਡ ਬਿਲਕੁਲ ਠੀਕ ਚੱਲ ਰਿਹਾ, ਤੁਸੀਂ ਸਮੇਂ ਸਿਰ ਕਿਸ਼ਤ ਭਰ ਰਹੀਆਂ ਹੋ, ਠੀਕ ਹੈ, ਤਾਂ ਨਾਲ ਬੈਂਕ ਤੁਹਾਨੂੰ ਆਪਣੇ ਵੱਲੋਂ ਵੀ ਕੁਝ ਰਕਮ ਜਿਹੜੀ ਹੈ ਉਹ ਦੇਣੀ ਸ਼ੁਰੂ ਕਰ ਦਿੰਦੇ ਆ, ਠੀਕ ਹੈ, ਤੁਹਾਡਾ ਰਿਕਾਰਡ ਸਹੀ ਚੱਲੀ ਜਾਵੇ। ਤੇ ਹੁਣ ਤੁਸੀਂ ਕਹੋਗੇ ਕਿ ਇੱਥੇ ਕੋਈ ਗਵਾਹੀ ਨਹੀਂ ਹੁੰਦੀ, ਤੁਹਾਡੇ ਕੋਲ ਕੋਈ ਚੀਜ਼ ਨਹੀਂ ਹੈ, ਤਾਂ ਫਿਰ ਤੁਹਾਡੀ ਗਵਾਹੀ ਕੌਣ ਭਰਦਾ? ਇੱਥੇ ਤੁਹਾਡੀ ਗਵਾਹੀ ਤੁਹਾਡੇ ਨਾਲ ਦੇ ਹੀ ਮੈਂਬਰ ਭਰਦੇ ਆ ਕਿ ਹਾਂ, ਇਹ ਬੰਦਾ ਸਹੀ ਹੈ, ਅਸੀਂ ਇਹਦੀ ਗਰੰਟੀ ਲੈਂਦੇ ਹਾਂ, ਜੇ ਇਹਨੇ ਕਿਸ਼ਤ ਨਾ ਭਰੀ। ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੀਆਂ ਸੈਲਫ ਹੈਲਪ ਗਰੁੱਪ ਵਾਲੀਆਂ ਲੇਡੀਜ਼ ਹੁੰਦੀਆਂ, ਉਹ ਅਕਸਰ ਇੱਕ ਦੂਜੇ ਦੀ ਕਿਸ਼ਤ ਜੇ ਕਿਸੇ ਦੀ ਟਾਈਮ ਤੋਂ ਲੇਟ ਵੀ ਹੋ ਜਾਵੇ ਤਾਂ ਉਹ ਉਹਦੀ ਕਿਸ਼ਤ ਭਰਦੀਆਂ ਨੇ, ਕਿਉਂਕਿ ਉਹਨਾਂ ਦਾ ਰਿਕਾਰਡ ਜਿਹੜਾ ਹੈਗਾ ਉਹ ਖਰਾਬ ਨਾ ਹੋਵੇ, ਬੈਂਕ ਨੂੰ ਟਾਈਮ 'ਤੇ ਕਿਸ਼ਤ ਜਿਹੜੀ ਹੈਗੀ ਆ ਇਹ ਚਾਹੀਦੀ ਹੈ। ਇਹ ਜਿਹੜੇ ਗਰੁੱਪ ਨੇ ਇਹ ਔਰਤਾਂ ਦੀ ਮਦਦ ਦੇ ਲਈ ਨੇ। ਇਹ ਮਤਲਬ ਘੱਟ ਤੋਂ ਘੱਟ ਤੋਂ ਲੈ ਕੇ ਵੱਧ ਤੋਂ ਵੱਧ ਤੱਕ ਇਹ ਤੁਹਾਡੀ ਮਦਦ ਜਿਹੜੀ ਹੈ ਉਹ ਕਰ ਸਕਦੇ ਨੇ। ਮਤਲਬ ਜਿਹੜਾ ਹੈਗਾ ਇਹਦੇ 'ਚ ਪੰਜਾਹ ਪੰਜਾਹ ਹਜ਼ਾਰ ਦੇ ਲੋਨ ਵੀ ਤੁਹਾਨੂੰ ਮਿਲ ਜਾਂਦੇ ਆ, ਜਾਂ ਜਿਵੇਂ ਜੇ ਗਰੁੱਪ ਵੱਡਾ ਤਾਂ ਲੱਖ ਲੱਖ ਰੁਪਏ ਤੱਕ ਦੇ ਲੋਨ ਵੀ ਜਿਹੜੇ ਹੈਗੇ ਆ ਉਹ ਤੁਹਾਨੂੰ ਮਿਲ ਜਾਂਦੇ ਆ। ਜੇ ਕਿਸੇ ਇੱਕ ਪਰਸਨ ਨੂੰ ਚਾਹੀਦਾ ਹੁੰਦਾ ਹੈ, ਤੁਹਾਡੇ ਗਰੁੱਪ ਦਾ ਫੈਸਲਾ ਹੁੰਦਾ ਕਿ ਕਿਸੇ ਇੱਕ ਬੰਦੇ ਨੂੰ ਉਹ ਸਾਰਾ ਪੈਸਾ ਦੇ ਦਿੰਦੇ ਆ, ਤੇ ਜੇਕਰ ਕੋਈ ਵੀ ਬੰਦਾ ਇਹ ਕਹੇ ਕਿ ਸਾਨੂੰ ਹਲੇ ਪੈਸਾ ਨਹੀਂ ਚਾਹੀਦਾ, ਤਾਂ ਜਿੰਨੀਆਂ ਵੀ ਜਿਹੜੀਆਂ ਗਰੁੱਪ ਦੀਆਂ ਮੈਂਬਰਸ ਹੁੰਦੀਆਂ ਉਹ ਆਪਸ ਦੇ ਵਿੱਚ ਉਸ ਰਕਮ ਨੂੰ ਵੰਡ ਲੈਂਦੀਆਂ। ਮੰਨ ਲਓ ਜੇ ਤੁਹਾਨੂੰ ਇੱਕ ਲੱਖ ਰੁਪਇਆ ਬੈਂਕ ਵੱਲੋਂ ਮਿਲਿਆ ਤਾਂ ਤੁਸੀਂ ਦਸ ਦਸ ਹਜ਼ਾਰ ਰੁਪਇਆ ਉਹਨੂੰ ਆਪਸ ਦੇ ਵਿੱਚ ਵੰਡ ਕੇ ਦਸੇ ਜਣੀਆਂ ਲੈ ਲਓਗੀਆਂ, ਠੀਕ ਹੈ। ਤੇ ਫਿਰ ਉਨੀ ਹੀ ਉਹਦੀ ਕਿਸ਼ਤ ਜਿਹੜੀ ਹੈਗੀ ਆ ਉਹ ਉਸ ਤਰ੍ਹਾਂ ਤੁਸੀਂ ਭਰਨੀ ਸ਼ੁਰੂ ਕਰ ਦੋਗੇ ਬੈਂਕ ਦੇ ਵਿੱਚ। ਜਿੰਨਾ ਤੁਸੀਂ ਘੱਟ ਪੈਸੇ ਨੂੰ ਵਧੀਆ ਢੰਗ ਦੇ ਨਾਲ ਮੋੜੋਗੇ, ਅਗਲੀ ਵਾਰ ਬੈਂਕ ਤੁਹਾਨੂੰ ਦੇਣ ਵਾਲੀ ਰਕਮ ਜਿਹੜੀ ਆ ਉਹ ਉਨੀ ਹੀ ਵਧਾ ਦਿੰਦਾ। ਇਹਨਾਂ ਗਰੁੱਪਾਂ ਦੀ ਮਦਦ ਲਓ, ਆਤਮ ਨਿਰਭਰ ਬਣੋ, ਆਪਣਾ ਕੰਮ ਸ਼ੁਰੂ ਕਰੋ, ਆਪਣੇ ਕੰਮ ਦੇ ਉੱਤੇ ਧਿਆਨ ਦਿਓ, ਲੋਕਾਂ ਦੀਆਂ ਗੱਲਾਂ ਸੁਣਨ ਦੀ ਜ਼ਰੂਰਤ ਨਹੀਂ ਹੈਗੀ। ਸੈਲਫ ਹੈਲਪ ਗਰੁੱਪ ਤੁਹਾਡੀ ਬਹੁਤ ਮਦਦ ਕਰਨਗੇ। ਬਹੁਤ ਸਾਰੀਆਂ ਭੈਣਾਂ ਦੇ ਸੁਨੇਹੇ ਆਏ ਹੋਏ ਸੀਗੇ ਕਿ ਸਾਨੂੰ ਕਰੋਸ਼ੀਆ ਆਉਂਦਾ, ਸਾਨੂੰ ਇੱਕ ਭੈਣ ਨੇ ਸੁਨੇਹਾ ਭੇਜਿਆ ਹੋਇਆ ਸੀ ਕਿ ਉਹ ਜੂਟ ਦੇ ਬੈਗ ਬਣਾਉਂਦੇ ਨੇ। ਈਵਨ ਜੂਟ ਦੇ ਬੈਗ ਜਿਹੜੇ ਕਿਸੇ ਵੀ ਤਰ੍ਹਾਂ ਦੇ ਬੈਗ ਬਣਾਉਣੇ ਹੈ ਨਾ, ਇਹ ਵੀ ਬਹੁਤ ਪ੍ਰੋਫਿਟ ਵਾਲਾ ਬਿਜ਼ਨਸ ਹੈ। ਕਿਸ ਤਰ੍ਹਾਂ ਦਾ ਬਿਜ਼ਨਸ ਹੈ, ਕਿਵੇਂ? ਕਿਉਂਕਿ ਜਿਵੇਂ ਤੁਸੀਂ ਲੰਚ ਬਾਕਸ ਜਿਹੜੇ ਬੈਗ ਹੈ, ਠੀਕ ਹੈ, ਉਹ ਤੁਸੀਂ ਬਣਾਉਣੇ ਸ਼ੁਰੂ ਕਰ ਦਿਓ, ਠੀਕ ਹੈ। ਹੁਣ ਇਹਨੂੰ ਤੁਸੀਂ ਕੰਮ ਨੂੰ ਕਿਸ ਤਰ੍ਹਾਂ ਵਧਾ ਸਕਦੇ ਹੋ ਨਾਲ, ਠੀਕ ਹੈ, ਤੁਸੀਂ ਇੱਕ WhatsApp group ਬਣਾ ਲਓ ਆਪਣੇ ਆਲੇ ਦੁਆਲੇ ਦੀਆਂ ਲੇਡੀਜ਼ ਦਾ, ਉਹਦੇ 'ਚ ਤੁਸੀਂ ਆਪਣਾ ਕੰਮ ਪਾਉਣਾ ਸ਼ੁਰੂ ਕਰ ਦਿਓ ਕਿ ਮੈਂ ਇਸ ਤਰ੍ਹਾਂ ਦੇ ਬੈਗ ਬਣਾਉਂਦੀ ਹਾਂ, ਠੀਕ ਹੈ। ਜਿਵੇਂ ਜਿਵੇਂ ਜਿਹੜੇ ਜਿਹੜੇ ਲੋਕ ਖਰੀਦਦੇ ਜਾਣਗੇ ਉਹ ਉਸ ਗਰੁੱਪ ਦੇ ਮੈਂਬਰ ਬਣਦੇ ਜਾਣਗੇ ਅਤੇ ਲੋਕ ਅੱਗੇ ਵੀ ਇਸ ਚੀਜ਼ ਨੂੰ ਸ਼ੇਅਰ ਕਰਦੇ ਰਹਿਣਗੇ। ਤੁਹਾਡੀ ਮਾਰਕੀਟਿੰਗ ਇਸ ਤਰ੍ਹਾਂ ਜਿਹੜੀ ਹੈਗੀ ਆ ਉਹ ਤੁਸੀਂ ਕਰੋਗੇ ਤਾਂ ਤੁਹਾਡਾ ਕੰਮ ਵਧਣਾ ਸ਼ੁਰੂ ਹੋ ਜਾਏਗਾ। ਮੈਂ ਪਹਿਲਾਂ ਵੀ ਕਿਹਾ ਸੀ ਕਿ ਕਿਸੇ ਨੇੜਲੀ ਦੁਕਾਨ ਦੇ ਉੱਤੇ ਆਪਣਾ ਸਮਾਨ ਰੱਖਿਆ ਹੈ, ਠੀਕ ਹੈ। ਹੁਣ ਜਿਵੇਂ ਕਰੋਸ਼ੀਏ ਜਿਹੜੇ ਆ ਉਹ ਬਣਾਉਣੇ ਆਉਂਦੇ ਆ, ਠੀਕ ਹੈ, ਅੱਜ ਕੱਲ੍ਹ ਦੁਬਾਰੇ ਉਹੀ ਟਰੈਂਡ ਆ ਰਿਹਾ ਕਿ ਰੁਮਾਲ ਬੁਣ ਲਓ ਕਰੋਸ਼ੀਏ ਦੇ ਨਾਲ, ਜਾਂ ਕਰੋਸ਼ੀਏ ਵਾਲੀ ਕਢਾਈ ਵੀ ਕਈ ਵਾਰ ਬਹੁਤ ਜਿਹੜੀ ਹੈਗੀ ਆ ਉਹ ਟਰੈਂਡ ਦੇ ਵਿੱਚ ਹੁੰਦੀ ਆ, ਠੀਕ ਹੈ। ਤੁਸੀਂ ਇੱਕ ਨਾ ਮੈਂ ਦੇਖਿਆ ਹੈ ਅੱਜ ਕੱਲ੍ਹ ਕਿ ਯੂਥ ਫੈਸਟੀਵਲ ਦੇ ਵਿੱਚ ਅਸੀਂ ਬੱਚਿਆਂ ਨੂੰ ਜਿਹੜੀਆਂ ਟੋਕਰੀਆਂ ਬਣਵਾਉਂਦੇ ਹੁੰਦੇ ਸੀ, ਜਿਹੜੀਆਂ ਉੱਨ ਦੇ ਨਾਲ ਹੈ ਨਾ, ਪਸ਼ਮ ਦੇ ਨਾਲ ਟੋਕਰੀਆਂ ਬਣਾਈਆਂ ਹੁੰਦੀਆਂ ਜਾਂ ਰੰਗਲੀਆਂ ਪੀੜ੍ਹੀਆਂ ਬੁਣੀਆਂ ਹੁੰਦੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਦਾ ਕੰਮ ਵੀ ਤੁਸੀਂ ਸ਼ੁਰੂ ਕਰ ਸਕਦੇ ਹੋ। ਉਹ ਅੱਜ ਕੱਲ੍ਹ ਬੜਾ ਟਰੈਂਡ ਦੇ ਵਿੱਚ ਹੈ, ਲੋਕ ਦੁਬਾਰਾ ਤੋਂ ਵਿਰਸੇ ਵੱਲ ਨੂੰ ਮੁੜ ਰਹੇ ਆ। ਅਤੇ ਮੈਨੂੰ ਪਤਾ ਕਿ ਸਾਡੀਆਂ ਸਾਰੀਆਂ ਹੀ ਮਾਵਾਂ, ਦਾਦੀਆਂ, ਭੈਣਾਂ ਨੂੰ ਜਿਨ੍ਹਾਂ ਨੇ ਮੰਜੇ ਬੁਣੇ ਹੋਏ ਆ, ਉਹਨਾਂ ਲਈ ਪੀੜ੍ਹੀਆਂ ਬੁਣਨੀਆਂ ਕੋਈ ਔਖਾ ਕੰਮ ਨਹੀਂ ਹੈਗਾ। ਤੁਸੀਂ ਇਸ ਕੰਮ ਨੂੰ ਵੀ ਇੱਕ ਵਧੀਆ ਬਦਲ ਦੇ ਤੌਰ 'ਤੇ ਜਿਹੜਾ ਹੈਗਾ ਸ਼ੁਰੂ ਕਰ ਸਕਦੇ ਹੋ। ਈਵਨ ਸੈਲਫ ਹੈਲਪ ਗਰੁੱਪ ਦੀ ਮਦਦ ਦੇ ਨਾਲ ਬਹੁਤ ਸਾਰੀਆਂ ਭੈਣਾਂ ਨੇ ਇਸ ਵਾਰ ਆਪਣੇ ਘਰਾਂ ਦੇ ਵਿੱਚ ਬਿਸਕੁਟ ਬਣਾਉਣ ਵਾਲਾ ਜਿਹੜਾ ਸਿਸਟਮ ਹੈ ਉਹ ਸ਼ੁਰੂ ਕੀਤਾ, ਕਿਉਂਕਿ ਜਿਵੇਂ ਸੰਧਾਰੇ ਜਾਂਦੇ ਨੇ ਤੀਆਂ ਦੇ ਵਿੱਚ ਹੈ ਨਾ, ਸਾਨੂੰ ਸਾਰਿਆਂ ਨੂੰ ਪਤਾ ਕਿ ਸਾਉਣ ਦੇ ਮਹੀਨੇ ਦੇ ਵਿੱਚ, ਤਾਂ ਉਹਨਾਂ ਨੇ ਘਰੇ ਹੀ ਔਡਰ ਲੈ ਕੇ ਬਿਸਕੁਟ ਤਿਆਰ ਕਰਕੇ ਦਿੱਤੇ ਨੇ। ਤੁਸੀਂ ਕੰਮ ਕੋਈ ਵੀ ਕਰ ਸਕਦੀਆਂ ਹੋ, ਕੋਈ ਵੀ ਕੰਮ ਕਰਨਾ ਔਖਾ ਨਹੀਂ ਹੈ, ਬਸ ਲੋਕਾਂ ਦੀਆਂ ਗੱਲਾਂ ਦੇ ਉੱਤੇ ਧਿਆਨ ਨਹੀਂ ਦੇਣਾ। ਮੈਂ ਕੋਸ਼ਿਸ਼ ਕਰੂੰਗੀ ਕਿ ਵੱਧ ਤੋਂ ਵੱਧ ਸਰਕਾਰੀ ਸਕੀਮਾਂ ਬਾਰੇ ਤੁਹਾਨੂੰ ਜਾਣੂ ਕਰਵਾ ਸਕਾਂ।
ਜਿਹੜੀ ਵੀ ਮੈਨੂੰ ਲੱਗਦਾ ਕਿ ਕੋਈ ਚੰਗੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਨ ਵਾਲੀ ਹੈ, ਉਹ ਮੈਂ ਜ਼ਰੂਰ ਕਰਦੀ ਰਹੂੰਗੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਦਾ ਲੱਗਿਆ ਜਾਂ ਜੇਕਰ ਤੁਹਾਡੇ ਇਸ ਪ੍ਰੋਗਰਾਮ ਬਾਰੇ ਕੋਈ ਸਵਾਲ ਨੇ ਤਾਂ ਉਹਦੇ ਬਾਰੇ 'ਚ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।